ਸਾਡੇ ਸਮਿਆਂ ਦੀ ਬਹੁਤ ਹੀ ਭਿਆਨਕ ਤੇ ਖੂਨੀ ਵਾਰ, ਜਿਹੜੀ ਕਿ ਇਜ਼ਰਾਈਲ ਅਤੇ ਹਮਾਸ ਦੇ ਦਰਮਿਆਨ GAZA ਦੇ ਅੰਦਰ ਲੜੀ ਜਾ ਰਹੀ ਸੀਗੀ, ਅੱਜ ਜਿਹੜੀ ਬਹੁਤ ਚੰਗੀ ਗੱਲ ਇਹ ਹੈ ਕਿ ਅੱਜ ਉਸ ਤੇ ਵਿਰਾਮ ਚਿੰਨ੍ਹ ਲੱਗ ਗਿਆ। ਐਟ the moment ਤਾਂ ਇਹੀ ਜਾਪਦਾ ਕਿ ਜਿਹੜਾ ਹੁਣ ਇਹ ਵਾਰ ਜਿਹੜੀ ਆ ਉਹ ਰੁਕ ਗਈ ਆ। ਸਾਰੇ ਜਿਹੜੇ ਲੀਡਰਸ ਨੇ, ਰਾਸ਼ਟਰਪਤੀ ਟਰੰਪ ਤੋਂ ਲੈ ਕੇ ਬਾਕੀ ਜਿੰਨੇ ਵੀ ਆ, ਉਹ ਇਹੀ ਗੱਲ ਕਹਿ ਰਹੇ ਨੇ ਕਿ ਇਹ ਜਿਹੜੀ ਆ ਪੀਸ ਆ ਇਸੇ ਤਰੀਕੇ ਨਾਲ ਰਹੇਗੀ। ਓਬਵੀਅਸਲੀ ਇਦਾਂ ਕਿਉਂਕਿ ਬਹੁਤ ਜ਼ਿਆਦਾ ਹੋਸਟਾਈਲ ਮਾਹੌਲ ਆ, ਦੁਸ਼ਮਣੀ ਵਾਲਾ ਮਾਹੌਲ ਆ, ਸੋ ਕਿਸੇ ਵੀ ਸਮੇਂ ਜਿਹੜੀ ਸਥਿਤੀ ਕਿਸੇ ਵੀ ਤਰੀਕੇ ਦੀ ਹੋ ਸਕਦੀ ਆ। ਪਰ ਇਸ ਸਮੇਂ ਜੇਕਰ ਆਪਾਂ ਗੱਲ ਕਰੀਏ ਤਾਂ ਤੋਪਾਂ ਦੇ ਮੂੰਹ ਜਿਹੜੇ ਆ ਉਹ ਬੰਦ GAZA ਦੇ ਅੰਦਰ ਹੋ ਚੁੱਕੇ ਨੇ। ਹੁਣੇ ਹੀ ਕੁਝ ਸਮਾਂ ਪਹਿਲਾਂ ਦੀ ਮੈਂ BBC ਦੀ News ਜਿਹੜੀ ਰਿਪੋਰਟ ਚੈੱਕ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ GAZA ਦੇ ਉੱਤਰ ਦੇ ਵਿੱਚ, ਨਾਰਥ ਦੇ ਵਿੱਚ GAZA ਦੇ ਜਿਹੜੇ ਵਾਸੀ ਨੇ ਉਹਨਾਂ ਨੇ ਪਰਤਣਾ ਵੀ ਵਾਪਸ ਸ਼ੁਰੂ ਕਰ ਦਿੱਤਾ ਆ, ਜਿਹੜੇ ਕਿ ਆਪਣੇ ਘਰਾਂ ਨੂੰ ਛੱਡ ਕੇ ਇਸ ਵਾਰ ਦੇ ਚੱਲਦਿਆਂ ਗਏ ਹੋਏ ਸੀਗੇ। ਇਸੇ ਤਰੀਕੇ ਨਾਲ ਜਿਹੜੀਆਂ ਇਜ਼ਰਾਈਲੀ ਫੋਰਸਸ ਆ ਉਹਨਾਂ ਨੇ ਵੀ ਜਿਹੜਾ ਵਾਪਸ ਆਉਣਾ ਸ਼ੁਰੂ ਕਰ ਦਿੱਤਾ, ਜਿਹੜੀ ਸੀਮਾ ਤੈਅ ਕੀਤੀ ਗਈ ਆ ਦੋਹਾਂ ਜਿਹੜੇ ਨੈਗੋਸ਼ੀਏਟਿੰਗ ਧਿਰਾਂ ਦੇ ਵੱਲੋਂ ਕਿ ਕਿੱਥੇ ਇਜ਼ਰਾਈਲੀ ਫੋਰਸਸ ਰਹਿਣਗੀਆਂ। ਓਬਵੀਅਸਲੀ ਹਜੇ ਉਹ GAZA ਦੇ ਅੰਦਰ ਹੀ ਆ, ਪਰ ਜਿਹੜਾ ਕੇਸ ਸੀਮਾ ਤੱਕ ਦੇ ਉਹ ਰਹਿਣਗੀਆਂ, ਉੱਥੇ ਇਜ਼ਰਾਈਲੀ ਫੋਰਸਸ ਨੇ ਵੀ ਵਿਦਡਰਾਅ ਕਰਨਾ ਕਹਿ ਲਓ ਕਿ ਸ਼ੁਰੂ ਕਰ ਦਿੱਤਾ ਆ। ਸੋ ਇਹ ਜੋ ਮੈਂ ਕਿਹਾ ਕਿ ਸਾਡੇ ਸਮਿਆਂ ਦੀ ਸਭ ਤੋਂ ਭਿਆਨਕ ਜੰਗ, ਸਾਡੇ ਸਮਿਆਂ ਦਾ ਜਿਹੜਾ ਇਤਿਹਾਸ ਆ ਉਹ ਬਿਲਕੁਲ ਇਸ ਜਿਹੜਾ ਵਾਰ ਨੇ ਖੂਨ ਦੇ ਨਾਲ ਭਰ ਦਿੱਤਾ। 2 ਸਾਲ ਜਿਹੜੇ ਆ, ਹੁਣ 7 ਅਕਤੂਬਰ 2023 ਨੂੰ ਇਹਦੀ ਸ਼ੁਰੂਆਤ ਹੁੰਦੀ ਆ ਤੇ ਅੱਜ ਇਹਦਾ ਅੰਤ ਹੋ ਜਾਂਦਾ। ਇਹ ਬਹੁਤ ਚੰਗੀ ਗੱਲ ਹੋਵੇਗੀ ਕਿ ਅੱਜ ਇਹਦਾ ਅੰਤ ਐਟਲੀਸਟ ਇਸ ਕਨਫਲਿਕਟ ਦਾ ਹੋ ਜਾਵੇ। ਹਾਲਾਂਕਿ ਇਹਦੇ ਵਿੱਚੋਂ ਜਿਹੜੀ ਮੇਨ ਵਜ੍ਹਾ ਆ, ਜਿੱਦਾਂ ਆਪਾਂ ਅਕਸਰ ਕਹੀਦਾ ਨਾ ਕਿ ਬਈ ਜਿਹੜਾ ਬੁਖਾਰ ਆ ਉਹ ਕਿਸੇ ਚੀਜ਼ ਦੇ ਕਰਕੇ, ਕਿਸੇ ਇਨਫੈਕਸ਼ਨ ਦੇ ਕਾਰਨ ਹੁੰਦਾ, ਬੁਖਾਰ ਇੱਕ ਸਿੰਪਟਮ ਹੁੰਦਾ। ਇਹ ਜਿਹੜੀ ਵਾਰ ਆ, ਜਿਹੜਾ ਕਨਫਲਿਕਟ ਆ ਨਾ, ਇਹ ਜਿੱਦਾਂ 7 ਅਕਤੂਬਰ ਨੂੰ ਜਿਹੜਾ ਹਮਲਾ ਸੀ ਜਾਂ ਇਜ਼ਰਾਈਲ ਨੇ ਜਿਹੜਾ ਬਾਅਦ ਵਿੱਚ ਜਵਾਬੀ ਕਾਰਵਾਈ ਕੀਤੀ ਆ, ਇਹ ਤਾਂ ਇੱਕ ਸਿੰਪਟਮ ਆ। ਅਸਲੀ ਵਜ੍ਹਾ ਕੀ ਆ ਕਿ ਇਜ਼ਰਾਈਲ ਤੇ ਫਿਲਿਸਤੀਨ ਦਾ ਮਸਲਾ ਹੱਲ ਹੋਵੇ, ਟੂ ਸਟੇਟ ਸੋਲੂਸ਼ਨ ਆ। ਇਹਨੂੰ ਹੁਣ ਪੈਲਸਟਾਈਨ ਨੂੰ ਬਹੁਤ ਸਾਰੀਆਂ ਕੰਟਰੀਆਂ ਨੇ, ਜਿਹਦੇ ਵਿੱਚ ਸਾਡਾ UK ਆ, ਫਰਾਂਸ ਆ, ਇਹਨਾਂ ਨੇ ਇਹਨੂੰ ਮਾਨਤਾ ਵੀ ਦੇ ਦਿੱਤੀ ਆ, ਇਹ ਜਿਹੜਾ ਫਿਲਿਸਤੀਨ ਨੂੰ। ਸੋ ਪੈਲਸਟਾਈਨ ਵਾਲੇ ਲੋਕ ਆਪਣੇ ਘਰ ਦੇ ਵਿੱਚ ਖੁਸ਼ੀ ਵਸਣ, ਸੁਖੀ ਵਸਣ, ਇਸੇ ਤਰੀਕੇ ਨਾਲ ਇਜ਼ਰਾਈਲੀ ਲੋਕ ਆਪਣੇ ਘਰ ਦੇ ਵਿੱਚ ਸੁਖੀ ਤੇ ਖੁਸ਼ੀ ਵਸਣ। ਨਾ ਫਿਲਿਸਤੀਨੀਆਂ ਨੂੰ ਇਹ ਡਰ ਹੋਵੇ ਕਿ ਇਜ਼ਰਾਈਲ ਵਾਲੇ ਸਾਡੇ ਤੇ ਕਿਸੇ ਵੀ ਟਾਈਮ ਹਮਲਾ ਕਰ ਸਕਦੇ ਆ, ਨਾ ਹੀ ਇਜ਼ਰਾਈਲ ਨੂੰ ਕਿਸੇ ਵੀ ਟਾਈਮ 7 ਅਕਤੂਬਰ ਵਰਗੇ ਹਮਲੇ ਦਾ ਡਰ ਹੋਵੇ। ਸੋ ਖੈਰ ਇਹ ਜਿਹੜਾ ਹੋ ਤਾਂ ਤਾਂ ਹੀ ਸਕਦਾ ਜੇਕਰ ਇਹਦੇ ਤੇ ਬਿਲਕੁਲ ਇਹ ਫਿਲਿਸਤੀਨ ਇੱਕ ਆਜ਼ਾਦ ਮੁਲਕ ਦੇ ਤੌਰ ਤੇ ਉੱਥੇ ਵਸੇ, ਪਰ ਇਹਦੇ ਵਿੱਚ ਕਹਿ ਲਓ ਕਿ ਹਜੇ ਲੰਬਾ ਸਮਾਂ ਆ, ਨੈਗੋਸ਼ੀਏਸ਼ਨਸ I think ਹਜੇ ਹੋਰ ਚੱਲਣਗੀਆਂ। ਪਰ ਜਿਹੜਾ ਕਨਫਲਿਕਟ ਚੱਲ ਰਿਹਾ ਸੀਗਾ ਉਹ ਜਿਵੇਂ ਮੈਂ ਕਿਹਾ ਕਿ ਤੋਪਾਂ ਦੇ ਮੂੰਹ ਆ ਉਹ ਰੁਕ ਗਏ ਨੇ। ਉਹ 7 ਅਕਤੂਬਰ 2023 ਨੂੰ ਅੱਜ ਤੋਂ 2 ਸਾਲ ਤੇ 3 ਦਿਨ ਪਹਿਲਾਂ ਹਮਾਸ ਵਾਲੇ ਜਿਹੜੇ ਆ ਉਹ ਹੱਦਾਂ ਸਰਹੱਦਾਂ ਟੱਪ ਕੇ ਜਿੰਨੀਆਂ ਕੁ ਜਿਹੜੀ ਆ GAZA ਤੇ ਜਿਹੜਾ ਇਜ਼ਰਾਈਲ ਦੇ ਦਰਮਿਆਨ ਜਿਹੜੀ ਉਹ ਸੀਗੀ, ਉਹਨੂੰ ਆਪਾਂ ਬਾਰਡਰ ਤਾਂ ਉਹਨੂੰ ਕਹਿ ਨਹੀਂ ਸਕਦੇ, ਫੈਂਸਾਂ ਜਿਹੜੀਆਂ ਲੱਗੀਆਂ ਹੋਈਆਂ ਉਹਨਾਂ ਨੂੰ ਟੱਪ ਕੇ ਸਮੁੰਦਰੀ ਰਾਸਤੇ, ਹਵਾਈ ਰਾਸਤੇ GAZA ਦੇ ਅੰਦਰੋਂ ਹਮਾਸ ਵਾਲਿਆਂ ਨੇ ਤੇ ਇੱਕ ਜਿਹੜੀਆਂ ਹੋਰ ਜਥੇਬੰਦੀਆਂ ਜਿਵੇਂ ਕਿ ਖਾਸ ਕਰਕੇ ਇਸਲਾਮਿਕ ਜਿਹਾਦ ਆ, ਇਹਨਾਂ ਨੇ ਇਜ਼ਰਾਈਲ ਦੇ ਅੰਦਰ ਜਾ ਕੇ ਅਟੈਕ ਕਰ ਦਿੱਤਾ। ਨੀਅਰਲੀ 1200 ਲੋਕਾਂ ਨੂੰ ਮਾਰ ਦਿੱਤਾ, 250 ਤਕਰੀਬਨ ਜਿਹੜੇ ਆ ਉਹਨਾਂ ਨੂੰ ਬੰਧਕ ਬਣਾ ਕੇ ਹਮਾਸ ਵਾਲੇ GAZA ਦੇ ਅੰਦਰ ਲੈ ਆਏ। ਤੇ ਇਸ ਤੋਂ ਬਾਅਦ ਇਜ਼ਰਾਈਲ ਨੇ ਆਪਣੀ Military ਕਾਰਵਾਈ ਆਰੰਭੀ। ਇਜ਼ਰਾਈਲ ਨੇ ਜਿਹੜੀ Military ਕਾਰਵਾਈ ਆਰੰਭੀ, ਉਹਦੇ ਵਿੱਚ 65,000 ਤੋਂ ਜ਼ਿਆਦਾ ਜਿਹੜੀਆਂ ਮੌਤਾਂ ਉਹ GAZA ਦੇ ਅੰਦਰ ਹੋ ਚੁੱਕੀਆਂ ਨੇ। ਇਹਨਾਂ 65,000 ਦੇ ਵਿੱਚ ਵੱਡੀ ਗਿਣਤੀ ਜਿਹੜੀ ਆ ਉਹ 18 ਸਾਲ ਤੋਂ ਘੱਟ ਉਮਰ ਵਾਲੇ ਲੋਕਾਂ ਦੀ ਆ, ਮਤਲਬ ਕਿ ਬੱਚਿਆਂ ਦੀ ਆ ਤੇ ਨਾਲ ਦੀ ਨਾਲ ਔਰਤਾਂ ਦੀ ਵੀ ਆ, ਵੱਡੀ ਗਿਣਤੀ ਆ ਇੱਕ ਉਹਨਾਂ ਦੀ ਵੀ। ਸੋ ਇਹ ਜੇਕਰ ਆਪਾਂ ਦੁਨੀਆ ਨੂੰ ਦੇਖੀਏ, ਉਹ ਇਹ ਕਹਿੰਦੀ ਆ ਕਿ ਦੇਖੋ ਇਜ਼ਰਾਈਲ ਨੇ ਕਿਸ ਤਰੀਕੇ ਨਾਲ ਲੋਕਾਂ ਦੇ ਉੱਤੇ ਹਮਲਾ ਕੀਤਾ, ਕਿੰਨੀਆਂ ਸਿਵਿਲੀਅਨਸ ਜਾਨਾਂ ਇਜ਼ਰਾਈਲੀ ਫੋਰਸਸ ਨੇ ਲੈ ਲਈਆਂ, IDF ਨੇ ਲੈ ਲਈਆਂ। ਇਜ਼ਰਾਈਲ ਦੀ ਤੁਸੀਂ ਸੁਣੋ, ਉਹ ਕਹਿਣਗੇ ਕਿ ਜਿਹੜੇ ਇਹ ਸਾਰੀਆਂ ਜਾਨਾਂ ਦਾ ਜਿਹੜਾ ਦਾਰੋਮਦਾਰ ਆ ਉਹ ਹਮਾਸ ਵਾਲਿਆਂ ਦੇ ਸਿਰ ਤੇ ਆ। ਕਿਉਂ? ਕਿਉਂਕਿ ਹਮਾਸ ਵਾਲੇ ਸਿਵਿਲੀਅਨ ਇਲਾਕਿਆਂ ਦੇ ਵਿੱਚ ਰਹਿੰਦੇ ਆ। ਅਸੀਂ ਹਮਾਸ ਨੂੰ ਨਿਸਤੋ ਨਾਬੂਦ ਕਰਨ ਦੇ ਲਈ ਜਦੋਂ ਅਸੀਂ ਹਮਾਸ ਤੇ ਅਟੈਕ ਕਰਦੇ ਆ ਤੇ ਉਹ ਸਿਵਿਲੀਅਨਸ ਨੂੰ ਮੋਹਰੇ ਕਰ ਦਿੰਦੇ ਆ, ਸਿਵਿਲੀਅਨਸ ਇਲਾਕਿਆਂ ਦੇ ਵਿੱਚ ਵੜ ਜਾਂਦੇ ਆ ਤੇ ਇਹਦੇ ਕਰਕੇ ਸਿਵਿਲੀਅਨ ਮੌਤਾਂ ਉਹ ਜ਼ਿਆਦਾ ਹੋਈਆਂ। ਸਾਰੇ ਦਾ ਸਾਰਾ GAZA ਕਹਿ ਲਓ ਕਿ ਇੱਕ ਵੱਡੇ ਪੱਧਰ ਤੇ ਤਬਾਹ ਹੋ ਚੁੱਕਾ, ਬਹੁਤ ਵੱਡੇ ਪੱਧਰ ਤੇ ਉਹਦੀਆਂ ਬਿਲਡਿੰਗਸ ਜਿਹੜੀਆਂ ਆ ਉਹ ਤਬਾਹੀ ਦਾ ਜਿਹੜੀਆਂ ਉਹ ਮੰਜ਼ਰ ਪੇਸ਼ ਕਰਦੀਆਂ, ਤਬਾਹ ਹੋ ਚੁੱਕੀਆਂ, ਉੱਥੇ ਨਵਾਂ ਸਾਰਾ ਕੁਝ ਬਣਨਾ। ਇਹਦੇ ਬਾਬਤ ਜਿਹੜਾ ਹਮਾਸ ਵਾਲੀ ਸਾਈਡ ਆ, ਜਿਹੜਾ ਫਿਲਸਤੀਨ ਦੇ ਹੱਕ ਦੇ ਵਿੱਚ ਲੋਕ ਨੇ, ਉਹ ਕਹਿੰਦੇ ਨੇ ਦੇਖੋ ਕਿ ਇਜ਼ਰਾਈਲ ਨੇ ਕਿਸ ਤਰੀਕੇ ਨਾਲ ਬੰਬਾਰੀ ਕੀਤੀ, ਸਾਰਾ ਕੁਝ ਤਬਾਹ ਕਰਤਾ, ਨਿਸਤੋ ਨਾਬੂਦ ਕਰ ਦਿੱਤਾ। ਇਜ਼ਰਾਈਲ ਨੂੰ ਤੁਸੀਂ ਸੁਣੋਗੇ, ਉਹ ਕਹਿਣਗੇ ਕਿ ਭਾਈ ਇਹ ਤਾਂ ਜਿਹੜੇ ਆਪਣੇ ਹਮਾਸ ਵਾਲੇ ਆ, ਇਹਨਾਂ ਨੇ ਜਗ੍ਹਾ ਜਗ੍ਹਾ ਤੇ ਬੂਬੀ ਟਰੈਪ ਕੀਤੇ ਹੋਏ ਆ ਕਿ ਜਗ੍ਹਾ ਜਗ੍ਹਾ ਤੇ ਮਾਈਨਸ ਵਿਛਾਈਆਂ ਹੋਈਆਂ, ਉਹਨੂੰ ਨਿਸਤੋ ਨਾਬੂਦ ਕਰਨ ਦੇ ਲਈ ਇਜ਼ਰਾਈਲ ਵਾਲਿਆਂ ਨੂੰ ਇਹ ਕਰਨਾ ਪੈਂਦਾ, ਬਿਲਡਿੰਗਾਂ ਤਬਾਹ ਕਰਨੀਆਂ ਪੈਂਦੀਆਂ। ਇਜ਼ਰਾਈਲ ਦਾ ਤੇ ਜਿਹੜਾ ਫਿਲਿਸਤੀਨ ਦਾ ਕਨਫਲਿਕਟ ਹੈ ਨਾ ਦੋਸਤੋ, ਇਸ ਤਰੀਕੇ ਦਾ ਕਿ ਜੇਕਰ ਤੁਸੀਂ ਬਿਲਕੁਲ ਨਿਰਪੱਖ ਹੋ ਕੇ ਕਿਸੇ ਦਾ ਪੱਖ ਲੈਣਾ ਹੋਵੇ ਨਾ, ਤੇ ਤੁਹਾਨੂੰ ਬਿਲਕੁਲ ਸੈਂਟਰ ਦੇ ਵਿੱਚ ਹੀ ਖੜਨਾ ਪੈਣਾ। ਬਹੁਤ ਸਾਰੀਆਂ ਗੱਲਾਂ ਤੇ ਇਜ਼ਰਾਈਲੀ ਵੀ ਸਹੀ ਜਾਪਦੇ ਆ, ਬਹੁਤ ਸਾਰੀਆਂ ਗੱਲਾਂ ਤੇ ਫਿਲਿਸਤੀਨੀ ਜਾਂ ਕਹਿ ਲਓ ਕਿ GAZA ਵਾਲੇ ਲੋਕ ਵੀ ਸਹੀ ਜਾਪਦੇ ਆ। ਇਜ਼ਰਾਈਲੀ ਕਹਿੰਦੇ ਆ ਕਿ ਦੁਨੀਆ ਦਾ ਕਿਹੜਾ ਇਦਾਂ ਦਾ ਮੁਲਕ ਆ ਜਿਹਦੇ ਤੇ 7 ਅਕਤੂਬਰ ਵਰਗਾ ਹਮਲਾ ਉਹਦੇ ਘਰ ਚ ਆ ਕੇ ਦਹਿਸ਼ਤਗਰਦਾਂ ਨੇ ਕੀਤਾ ਹੋਵੇ, 1200 ਨੂੰ ਮਾਰ ਦੇਵੇ, 250 ਨੂੰ ਅਗਵਾ ਕਰਕੇ ਲੈ ਜਾਵੇ, ਜਿਹੜਾ ਇਸ ਤਰੀਕੇ ਦਾ ਅਟੈਕ ਆਪਣੇ ਦੁਸ਼ਮਣ ਦੇ ਉੱਤੇ ਨਹੀਂ ਕਰੂਗਾ। GAZA ਵਾਲਿਆਂ ਨੂੰ ਸੁਣੋ, ਉਹ ਕਹਿੰਦੇ ਆ ਵੀ ਕਿਹੜੇ ਇਦਾਂ ਦੇ ਲੋਕ ਆ ਜਿਨ੍ਹਾਂ ਨੂੰ ਕਿ ਖੁਦ ਵੈਸਟਰਨ ਲੀਡਰਸ ਨੇ ਇਹ ਗੱਲ ਜਿਹੜੀ ਆ ਕਹੀ ਹੋਈ ਆ ਕਿ ਓਪਨ ਏਅਰ ਪ੍ਰਿਜ਼ਨ। ਇਹ ਗੱਲ ਸਾਡੇ ਯੂਕੇ ਦੇ ਪ੍ਰਧਾਨ ਮੰਤਰੀ ਨੇ ਕਹੀ ਸੀ ਕਿ GAZA ਦੇ ਜਿਹੜੇ ਲੋਕ ਆ ਇੱਕ ਖੁੱਲੀ ਜੇਲ੍ਹ 'ਚ ਰਹਿੰਦੇ ਆ ਕਿ ਜਿਹਨੂੰ ਆਲੇ ਦੁਆਲਿਓਂ ਇਜ਼ਰਾਈਲ ਨੇ ਘੇਰਿਆ ਹੋਇਆ, ਵੀ ਓਪਨ ਏਅਰ ਪ੍ਰਿਜ਼ਨ ਦੇ ਵਿੱਚ ਰਹਿੰਦੇ ਹੋਣ, ਦੂਜੇ ਮੁਲਕ ਨੇ ਉਹਦੇ ਤੇ ਦਹਾਕਿਆਂ ਤੋਂ ਕਬਜ਼ਾ ਕੀਤਾ ਹੋਵੇ ਤੇ ਉਹ ਰੈਜ਼ਿਸਟੈਂਸ ਨਹੀਂ ਦੇਣਗੇ ਤੇ ਉਹ ਵਾਇਲੈਂਟਲੀ ਰਿਐਕਟ ਨਹੀਂ ਕਰਨਗੇ। ਸੋ ਜਿਵੇਂ ਮੈਂ ਕਿਹਾ ਕਿ ਦੋਨਾਂ ਦੀਆਂ ਜਿਹੜੇ ਆਰਗੂਮੈਂਟ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਦਮ ਨਜ਼ਰ ਆਉਂਦਾ, ਪਰ ਇਹਦੀਆਂ ਜਿਹੜੀਆਂ ਜੜ੍ਹਾਂ ਉਹ ਇਤਿਹਾਸ ਦੇ ਵਿੱਚ ਪਈਆਂ ਤੇ ਐਂਡ ਆਫ ਦਾ ਡੇ ਇਹਦਾ ਹੱਲ ਇਦਾਂ ਹੀ ਨਿਕਲਣਾ ਕਿ ਦੋਨੇ ਧਿਰਾਂ ਇਸ ਗੱਲ ਤੇ ਜਿਹੜੀਆਂ ਸਹਿਮਤ ਹੋਣ ਕਿ ਹਾਂ ਭਾਈ GAZA ਵਾਲੇ ਤੇ ਫਿਲਿਸਤੀਨੀ ਲੋਕ ਆ ਉਹ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਵਸਣ, ਅਸੀਂ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਵਸੀਏ। ਸੋ ਅੱਜ ਇਹਦੀ ਸ਼ੁਰੂਆਤ ਹੋ ਗਈ ਆ, ਇਸ ਕਨਫਲਿਕਟ ਦਾ ਅੰਤ ਹੋ ਕੇ ਇਹਦੀ ਸ਼ੁਰੂਆਤ ਹੋਈ ਆ। ਇਹਦੀਆਂ ਜਿਹੜੀਆਂ ਮੇਨ 20 ਪੁਆਇੰਟ ਪਲਾਨ ਜਿਹੜਾ ਟਰੰਪ ਨੇ ਤੇ ਨੇਤਨਯਾਹੂ ਨੇ ਬੀਤੇ ਦਿਨੀ ਵਾਈਟ ਹਾਊਸ ਦੇ ਵਿੱਚ ਐਲਾਨਿਆ ਸੀਗਾ, ਉਹ 20 ਪੁਆਇੰਟ ਪਲਾਨ ਦੀ ਕਹਿ ਲਓ ਕਿ ਸ਼ੁਰੂਆਤ ਜਿਹੜੀ ਆ ਉਹ ਹੋ ਗਈ ਆ। ਉਹਦੇ ਵਿੱਚ ਸਭ ਤੋਂ ਮੇਨ ਗੱਲ ਟਰੰਪ ਸਾਹਿਬ ਨੇ ਬਾਰ-ਬਾਰ ਇਹ ਕਹੀ ਸੀਗੀ ਕਿ ਪਹਿਲਾਂ ਵਾਂਗ ਇੱਕ ਛੱਡਤਾ, ਦੋ ਛੱਡਤਾ, ਇਸ ਤਰੀਕੇ ਨਾਲ ਜਿਹੜੇ ਬੰਧਕ ਰਿਹਾ ਕਰਨੇ ਉਹਨਾਂ ਨੂੰ ਮੈਂ ਐਕਸੈਪਟ ਨਹੀਂ ਕਰਨਾ। ਜਿੰਨੇ ਵੀ ਜਿਹੜਾ ਹਮਾਸ ਦੇ ਕੋਲ ਬੰਧਕ ਹੈਗੇ ਨੇ ਇਜ਼ਰਾਈਲ ਵਾਲਿਆਂ ਦੇ ਬਣਾਏ ਹੋਏ, ਉਹਨਾਂ ਨੂੰ ਇੱਕੋ ਹੀ ਟਾਈਮ ਤੇ ਸਾਰਿਆਂ ਨੂੰ ਰਿਹਾ ਕਰਨਾ ਪੈਣਾ। ਸੋ ਹੁਣ ਤਕਰੀਬਨ ਸੋਮਵਾਰ ਦਾ ਟਾਈਮ ਹੈ ਜੀ ਹਮਾਸ ਵਾਲਿਆਂ ਕੋਲ। ਸੋਮਵਾਰ ਦੇ ਜਿਹੜਾ ਦੁਪਹਿਰ ਦੇ ਉੱਥੇ 12 ਕੁ ਵਜੇ ਤੱਕ ਉਹਨਾਂ ਨੇ ਜਿੰਨੇ ਵੀ ਬੰਧਕ ਨੇ ਉਹਨਾਂ ਦੇ ਕੋਲ, ਜਿਹੜੇ ਉਹਨਾਂ ਨੇ 7 ਅਕਤੂਬਰ ਨੂੰ ਬਣਾਏ ਸੀਗੇ, ਚਾਹੇ ਉਹਨਾਂ ਦੀਆਂ ਲਾਸ਼ਾਂ ਨੇ, ਚਾਹੇ ਉਹ ਜੀਂਦੇ ਨੇ, ਸਾਰਿਆਂ ਨੂੰ ਛੱਡਣਾ ਪੈਣਾ ਤੇ ਇਜ਼ਰਾਈਲ ਨੂੰ ਦੇਣਾ ਪੈਣਾ। ਇਜ਼ਰਾਈਲ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੇ ਫਿਲਿਸਤੀਨੀ ਬੰਦ ਨੇ, ਉਹਨਾਂ ਦੇ ਵਿੱਚ ਤਕਰੀਬਨ 200 ਦਾ ਨੰਬਰ ਇਦਾਂ ਦਾ ਹੈ ਜਿਹੜੇ ਆਪਣੀ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਨੇ, ਤੇ ਤਕਰੀਬਨ 1500 ਤੋਂ ਜ਼ਿਆਦਾ ਨੰਬਰ ਇਦਾਂ ਦਾ ਹੈ ਜਿਨ੍ਹਾਂ ਨੂੰ ਕਿ 7 ਅਕਤੂਬਰ ਇਸ ਕਨਫਲਿਕਟ ਸ਼ੁਰੂ ਹੋਣ ਤੋਂ ਬਾਅਦ ਜਿਹੜੇ GAZA ਦੇ ਵਸਨੀਕਾਂ ਨੂੰ ਇਜ਼ਰਾਈਲ ਨੇ ਡਿਟੇਨ ਕੀਤਾ ਹੋਇਆ। ਸੋ ਤਕਰੀਬਨ 1000 ਤੋਂ ਕਹਿ ਲਓ ਕਿ ਨੀਅਰਲੀ 2000 ਲੋਕ ਨੇ ਜਿਨ੍ਹਾਂ ਨੂੰ ਫਿਲਸਤੀਨੀ ਜਿਹੜੇ ਇਜ਼ਰਾਈਲ ਦੀਆਂ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਨੂੰ ਇਜ਼ਰਾਈਲ ਨੇ ਛੱਡਣਾ। ਇਹਦੇ ਨਾਲ ਨਾਲ ਜਿਹੜੀ ਏਡ ਦੀ ਬਹੁਤ ਗੱਲ ਹੁੰਦੀ ਆ ਕਿ GAZA ਦੇ ਅੰਦਰ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਆ। 600 ਤੋਂ ਜ਼ਿਆਦਾ ਟਰੱਕ ਕਹਿ ਲਓ ਕਿ ਜਿਹੜੇ ਆ ਪ੍ਰਤੀ ਦਿਨ ਉਹ GAZA ਦੇ ਅੰਦਰ ਜਾਇਆ ਕਰਨਗੇ ਮਦਦ ਲੈ ਕੇ, ਰਸਦ ਲੈ ਕੇ, ਤਾਂ ਕਿ ਉੱਥੇ ਦੇ ਲੋਕ ਜਿਹੜੇ ਆ ਉਹਨਾਂ ਨੂੰ ਜੋ ਵੀ ਲੋੜੀਂਦੀਆਂ ਚੀਜ਼ਾਂ ਉਹ ਪਹੁੰਚ ਸਕਣ। ਤੇ ਉਹ ਜਿਹੜੀ ਆ ਰਸਦ ਆ ਜਾਂ ਮਦਦ ਜਿਹੜੀ ਉਹ ਮੁਹੱਈਆ ਕਰਵਾਈ ਜਾਊਗੀ। ਦੋਵਾਂ ਸਾਈਡਾਂ ਨੇ ਇਹ ਗੱਲ ਕਹੀ ਆ। ਤੇ ਉਸ ਤੋਂ ਬਾਅਦ ਇਹ ਤਾਂ ਮੇਨ ਮੇਨ ਗੱਲਾਂ ਨੇ। ਉਸ ਤੋਂ ਬਾਅਦ ਜਿਹੜੀ ਇਹ ਗੱਲ ਹਜੇ ਬਹੁਤ ਜ਼ਿਆਦਾ ਸਪਸ਼ਟ ਨਹੀਂ ਹੈਗੀ ਕਿ ਇਹ ਟਰੰਪ ਸਾਹਿਬ ਨੇ ਵੀ ਕਿਹਾ, ਇਜ਼ਰਾਈਲ ਦੀ ਵੀ ਇਹ ਮੰਗ ਸੀ ਕਿ ਵੀ ਹਮਾਸ ਦਾ ਕੋਈ ਵੀ ਰੋਲ ਅਸੀਂ ਬਰਦਾਸ਼ਤ ਨਹੀਂ ਕਰਨਾ GAZA ਦੇ ਅੰਦਰ। ਹਮਾਸ ਵਾਲੇ ਇਸ ਚੀਜ਼ ਤੇ ਨੈਗੋਸ਼ੀਏਟ ਕਰ ਰਹੇ ਨੇ ਕਿ ਉਹਨਾਂ ਨੇ ਹਥਿਆਰ ਛੱਡਣੇ ਆ ਜਾਂ ਆਉਣ ਵਾਲੀ ਸਰਕਾਰ ਦੇ ਵਿੱਚ ਹੋਣਾ ਜਾਂ ਨਹੀਂ ਹੋਣਾ, ਇਹ ਸਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ। ਤੁਸੀਂ ਆਪਣੀ ਪ੍ਰਤੀਕਿਰਿਆ ਇਹਦੇ ਤੇ ਕੀ ਦਿੰਦੇ ਹੋ, ਉਹ ਤੁਸੀਂ ਜਰੂਰ ਕਮੈਂਟਾਂ ਦੇ ਵਿੱਚ ਵਿਅਕਤ ਕਰਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ